ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਠੀਕ ਠਾਕ ਸਾਰੇ ਵੀਰ? ਤੇ ਅੱਜ ਨਾ ਆਪਾਂ ਵੀਰੋ ਗੱਲ ਕਰਦੇ ਮੋਥੇ ਦੀ। ਮੋਥੇ ਦੀ ਕਈ ਏਰੀਆ ਦੇ ਵਿੱਚ ਬਹੁਤ ਦਿੱਕਤ ਆ। ਮੋਥਾ ਕਹਿ ਲਓ, ਡੀਲਾ ਕਹਿ ਲਓ, ਮੁਰਕ ਕਹਿ ਲਓ। ਸਾਡੇ ਏਰੀਏ ਦੇ ਵਿੱਚ ਉਹਨੂੰ ਮੁਰਕ ਕਹਿ ਕਹਿ ਦਿੰਦੇ, ਜ਼ਿਆਦਾਤਰ ਡੀਲਾ ਕਹਿ ਦਿੰਦੇ, ਕਈ ਏਰੀਆ 'ਚ ਮੋਥਾ ਕਹਿ ਦਿੰਦੇ ਆ। ਜਿਹੜਾ ਗੰਢੀ ਵਾਲਾ ਮੋਥਾ ਹੁੰਦਾ, ਜਿਹੜਾ ਉੱਪਰ ਛਤੜੀ ਜਿਹੀ ਮੁੜ ਕੇ ਕੱਢ ਆਉਂਦਾ, ਡੀ ਐਸ ਆਰ ਦੇ ਵਿੱਚ ਜ਼ਿਆਦਾ ਦਿੱਕਤ ਆਉਣ ਡਈ ਇਹਦੀ। ਬਹੁਤ ਭਰਾਵਾਂ ਦੇ ਫੋਨ ਆਏ ਤੇ ਉਹਦਾ ਆਪਾਂ ਹੱਲ ਦੱਸਦੇ ਹਾਂ। ਸਸਤਾ ਜਿਹਾ ਹੱਲ ਆ, ਸਿੰਪਲ ਜਿਹਾ, ਜਿਹੜਾ ਅਸੀਂ ਸਤਾਰਾਂ ਤੋਂ ਵਰਤਦੇ ਆਉਂਦੇ ਹਾਂ ਜੀ ਡੀ ਐਸ ਆਰ ਦੇ ਵਿੱਚ, ਦੋ ਹਜ਼ਾਰ ਸਤਾਰਾਂ ਤੋਂ ਵਰਤਦੇ ਆਉਂਦੇ ਅਸੀਂ ਡੀ ਐਸ ਆਰ ਦੇ ਵਿੱਚ ਉਹਨੂੰ। ਅਤੇ ਆਮ ਜਿਹੜੀਆਂ ਰੂਟੀਨ ਦੇ ਵਿੱਚ ਦਵਾਈਆਂ ਚੱਲਦੀਆਂ, ਉਹ ਉਹਦੀ ਆਪਾਂ ਪਹਿਲੋਂ ਗੱਲ ਕਰ ਲਈ, ਉਹ ਤਾਂ ਹੈਗੀ ਜਿਵੇਂ ਨੋਮਨੀ ਗੋਲਡ। ਨੋਮਨੀ ਗੋਲਡ ਵੀ ਨਿੱਕੇ ਮੋਥੇ ਨੂੰ ਮਾਰ ਦਿੰਦੀ, ਪਰ ਵੱਡੇ ਨੂੰ ਨਹੀਂ ਮਾਰਦੀ। ਉਦੋਂ ਬਾਅਦ ਆਪਾਂ ਆ ਜਾਈਏ ਜਿਹੜੀ ਐਲਮਿਕਸ ਅੱਠ ਗ੍ਰਾਮ ਦਾ ਪਾਊਚ, ਉਹ ਵੀ ਨਿੱਕੇ ਮੋਥੇ ਨੂੰ ਮਾਰ ਦਿੰਦਾ, ਪਰ ਜੇ ਆਪਾਂ ਲਾਈਏ ਕਿ ਵੱਡੇ ਮੋਥੇ ਨੂੰ ਜਿਹੜੀ ਹੈਗੀ ਆ ਐਲਮਿਕਸ, ਉਹ ਨਹੀਂ ਮਾਰਦੀ। ਉਦੋਂ ਬਾਅਦ ਜੇ ਆ ਜਾਈਏ ਆਪਾਂ ਜਿਹੜੀ ਹੈਗੀ ਆ ਜੀ ਸਨਰਾਈਜ਼, ਸਨਰਾਈਜ਼ ਵੀ ਚੌੜੀ ਪੱਤੀ ਵਾਲੇ ਨੂੰ ਅਤੇ ਨਿੱਕੇ ਮੋਥੇ ਨੂੰ ਮਾਰ ਦਿੰਦੀ ਆ, ਪਰ ਜਿੱਥੇ ਮੋਥਾ ਵੱਡਾ ਹੋ ਜਾਂਦਾ, ਜਦੋਂ ਛਤੜੀ ਕੱਢ ਆਉਂਦਾ, ਛਤੜੀ ਜਿਹੀ ਬਣ ਜਾਂਦੀ, ਉੱਥੇ ਕੋਈ ਵੀ ਦਵਾਈ ਨਹੀਂ ਕੰਮ ਕਰਦੀ। ਅਤੇ ਅਸੀਂ ਜਿਹੜਾ ਤਰੀਕਾ ਵਰਤਦੇ ਆਉਂਦੇ ਹਾਂ ਦੋ ਹਜ਼ਾਰ ਸਤਾਰਾਂ ਤੋਂ, ਸਿੰਪਲ ਜਿਹਾ ਤਰੀਕਾ, ਸਸਤਾ ਜਿਹਾ, ਕੋਈ ਬਹੁਤੀ ਜ਼ਿਆਦਾ ਮਹਿੰਗੀ ਦਵਾਈ ਨਹੀਂ ਆ, ਬਹੁਤੇ ਪੈਸਿਆਂ ਦੀ ਦਵਾਈ ਨਹੀਂ ਆ। ਆਪਾਂ ਸਸਤੇ ਜਿਹੇ ਤਰੀਕੇ ਦੱਸਦੇ ਹੁੰਦੇ ਹਾਂ, ਮਹਿੰਗੇ ਤਰੀਕੇ ਨਹੀਂ ਆਪਾਂ ਭਰਾਵਾਂ ਨੂੰ ਦੱਸਦੇ। ਅਤੇ ਸਸਤਾ ਜਿਹਾ ਤੁਹਾਨੂੰ ਫਾਰਮੂਲਾ ਦੱਸੂੰਗਾ ਉਹਦਾ, ਇੱਦਾਂ ਕਿ ਦੋ ਦਵਾਈਆਂ ਦੱਸੂੰਗਾ ਜਿਹੜੀਆਂ ਅਸੀਂ ਵਰਤਦੇ ਹਾਂ। ਚਲੋ ਦਵਾਈਆਂ ਦੇ ਹੋਰ ਵੀ ਕੰਪਨੀਆਂ ਦੇ ਬਥੇਰੀਆਂ, ਪਰ ਚਲੋ ਆਪਾਂ ਕਿਸੇ ਕੰਪਨੀ ਦਾ ਨਹੀਂ, ਕੁਝ ਨਹੀਂ, ਪਰ ਜਿਹੜੀ ਅਸੀਂ ਵਰਤਦੇ ਹਾਂ, ਆਪਾਂ ਆਪਣੀ ਆਦਤ ਕੀ ਉਹੀ ਦੱਸਣੀ ਹੁੰਦੀ ਆ। ਅਸੀਂ ਵਰਤਦੇ ਹਾਂ ਜੀ, ਉਹਦੇ ਵਿੱਚ ਡੋਜ਼ ਵੀ ਉਹਨੂੰ ਤੁਹਾਨੂੰ ਦੱਸਦਾ ਉਹਦੀ ਸਾਰੀ ਅਤੇ ਪਾਣੀ ਦੀ ਮਾਤਰਾ ਵੀ ਦੱਸਦੇ ਹਾਂ। ਇੱਕ ਤਾਂ ਆਪਣੀ ਯੂ ਪੀ ਐਲ ਦੀ ਸਾਥੀ, ਇੱਕ ਜੀ ਧਾਨੁਕਾ ਦੀ ਜਿਹੜੀ ਆਪਣੀ ਆਉਂਦੀ ਆ ਕੈਂਪਾ, ਦੋਵਾਂ ਦੇ ਵਿੱਚੋਂ ਇੱਕ ਦਵਾਈ ਵਰਤਣੀ ਆ। ਇਹਨਾਂ ਦੀ ਹੁਣ ਡੋਜ਼ ਦੱਸਦੇ ਹਾਂ ਅਤੇ ਪਾਣੀ ਦੀ ਮਾਤਰਾ ਦੱਸਦੇ ਹਾਂ। ਡੋਜ਼ ਇੱਦਾਂ ਕਿ ਡੋਜ਼ ਇਹਦੀ ਆਪਾਂ ਜੇ ਤਾਂ ਆਪਾਂ ਵਰਤਣੀ ਆ ਸਾਥੀ, ਫਿਰ ਲੈਣੀ ਆ ਵੀਹ ਗ੍ਰਾਮ, ਅਤੇ ਜੇ ਆਪਾਂ ਵਰਤਣੀ ਆ ਕੈਂਪਾ, ਉਹ ਲੈਣੀ ਆ ਆਪਾਂ ਤਿੰਨ ਗ੍ਰਾਮ। ਸਾਥੀ ਜੇ ਵਰਤਣੀ ਵੀਹ ਗ੍ਰਾਮ, ਫਿਰ ਇੱਕ ਵਾਰ ਦੱਸਦਾ ਜੀ, ਜੇ ਕੈਂਪਾ ਹੈ ਉਹ ਤਿੰਨ ਗ੍ਰਾਮ। ਇਹਨੂੰ ਕੀ ਕਰਨਾ ਹੈ ਕਿ ਆਪਾਂ ਜਿਹੜਾ ਹੱਥ ਵਾਲਾ ਪੰਪ ਹੁੰਦਾ ਆਪਣਾ ਸੋਲਾਂ ਲੀਟਰ ਵਾਲਾ, ਆਮ ਹੀ ਪਹਿਲੇ ਪੰਪ, ਸੋਲਾਂ ਲੀਟਰ ਪਾਣੀ ਦੀ ਤੁਹਾਨੂੰ ਡੋਜ਼ ਦੱਸੂੰਗਾ। ਉਹਦੇ ਵਿੱਚ ਜੇ ਤਾਂ ਸਾਥੀ ਆ ਫਿਰ ਵੀਹ ਗ੍ਰਾਮ ਪਾ ਲੈਣੀ ਆ, ਜੇ ਕੈਂਪਾ ਹੈ ਫਿਰ ਉਹ ਤਿੰਨ ਗ੍ਰਾਮ ਪਾ ਲੈਣੀ ਆ। ਕਰਕੇ ਜਿਹੜਾ ਮੋਥਾ ਹੈ ਜ਼ਿਆਦਾਤਰ ਤੁਸੀਂ ਵੇਖਿਆ ਹੋਣਾ ਕਿ ਸਾਰੇ ਤੇ ਹੁੰਦਾ ਨਹੀਂ ਆ, ਟਿੱਬੀਆਂ ਟਿੱਬੀਆਂ 'ਤੇ ਹੁੰਦਾ, ਅਤੇ ਉਹਦੀ ਆਪਾਂ ਸਪਰੇਅ ਕਰ ਦੇਣੀ ਆ ਜਿੱਥੇ ਜਿੱਥੇ ਆਪਣੇ ਟਿੱਬੀਆਂ 'ਤੇ ਹੈਗਾ, ਧੋੜੀਆਂ ਲਾ ਲਓ, ਦੌੜੀਆਂ ਲਾ ਲਓ, ਵੱਖਰੇ ਵੱਖਰੇ ਏਰੀਆ ਦੇ ਵਿੱਚ ਚਲੋ ਵੱਖਰੀ ਵੱਖਰੀ ਬੋਲੀ ਆ, ਸਪਰੇਅ ਕਰ ਦਿਓ। ਨਾਲ ਉਹਦੇ ਵਿੱਚ ਇੱਕ ਕੰਮ ਜ਼ਰੂਰ ਕਰਿਓ, ਜਿਹੜਾ ਸਟਿੱਕਰ ਹੁੰਦਾ ਸਪਰੈਡਰ, ਉਹ ਜ਼ਰੂਰ ਪਾ ਲਿਓ ਭਰਾਓ। ਅਤੇ ਡੋਜ਼ ਇੱਕ ਵਾਰ ਫੇਰ ਦੱਸਦਾ, ਵੀਹ ਗ੍ਰਾਮ ਸਾਥੀ, ਜੇ ਕੈਂਪਾ ਲੈਣੀ ਉਹ ਤਿੰਨ ਗ੍ਰਾਮ, ਸੋਲਾਂ ਲੀਟਰ ਪਾਣੀ ਦੀ ਡੋਜ਼। ਜਿੱਥੇ ਜਿੱਥੇ ਤੁਹਾਡੇ ਧੋੜੀਆਂ ਹੈਗੀਆਂ, ਟਿੱਬੀਆਂ ਹੈਗੀਆਂ, ਉਹਨੂੰ ਰੀਝ ਨਾਲ ਨਵਾ ਦਿਓ ਅਤੇ ਸੌ ਪਰਸੈਂਟ ਇਹਦੇ ਰਿਜ਼ਲਟ ਆ। ਪੰਜਵੇਂ ਸੱਤਵੇਂ ਦਿਨ ਤੱਕ ਵੇਖਿਓ ਤੁਸੀਂ, ਮੋਥਾ ਐ ਮਰੋੜ ਦੂਗੀ ਜੀ ਸਾਰੇ ਦਾ ਸਾਰੇ। ਅਤੇ ਬਾਕੀ ਇਹ ਜਿਹੜਾ ਝੋਨਾ ਜੀ ਆਪਣਾ ਸਾਵਾ ਤਿਹੱਤਰ ਜ਼ੀਰੋ ਇੱਕ ਆ, ਸਾਢੇ ਚਾਰ ਕਿਲੋ ਬੀਜ ਨਾਲ ਇਹਦੀ ਬਿਜਾਈ ਕੀਤੀ ਸੀ। ਵੇਖੋ ਜੀ, ਤੇ ਦੋ ਬੈਗ ਹੁਣ ਤੱਕ ਇਹਨੂੰ ਯੂਰੀਆ ਪੈ ਗਏ ਆ, ਬਾਕੀ ਹੋਰ ਕੋਈ ਅੱਧਾ ਕੀ ਬੈਗ ਲੱਗਦਾ ਪਊਗਾ ਇਹਨੂੰ ਯੂਰੀਆ ਦਾ ਬਸ। ਤੇ ਬਾਕੀ ਜਿੱਥੇ ਇੱਕ ਹੋਰ ਤੁਹਾਨੂੰ ਦੱਸਦਾ ਕਿ ਜਿੱਥੇ ਜ਼ਿਆਦਾ ਛਤੜੀ ਕੱਢ ਆਇਆ, ਜ਼ਿਆਦਾ ਵੱਡਾ ਹੋ ਗਿਆ, ਛਤੜੀ ਕੱਢ ਆਇਆ, ਉੱਥੇ ਤੁਸੀਂ ਜਿਹੜੀ ਹੈਗੀ ਆ ਜੀ ਆਪਣੀ ਸਾਥੀ ਦੀ ਡੋਜ਼ ਸੋਲਾਂ ਲੀਟਰ ਪਾਣੀ ਦੀ ਆਪਾਂ ਪੱਚੀ ਗ੍ਰਾਮ ਵੀ ਕਰ ਸਕਦੇ ਹਾਂ ਜਿਹੜੀ ਸਾਥੀ ਆ। ਤੇ ਕੈਂਪਾ ਦੀ ਚਲੋ ਤਿੰਨ ਗ੍ਰਾਮ ਦਾ ਹੀ ਪਾਊਚ ਹੁੰਦਾ ਹੈ, ਉਹ ਤੁਸੀਂ ਜਿਹੜੀ ਹੈਗੀ ਆ ਉਹ ਸਾਢੇ ਕੁ ਤਿੰਨ ਗ੍ਰਾਮ ਤੱਕ ਉਹਨੂੰ ਵਰਤ ਸਕਦੇ ਜੇ ਜਿੱਥੇ ਜ਼ਿਆਦਾ ਵੱਡਾ ਹੋ ਗਿਆ। ਇੱਦੋਂ ਨਾ ਡੋਜ਼ ਵਧਾਇਓ, ਝੋਨੇ ਨੂੰ ਇਹਦਾ ਕੋਈ ਨੁਕਸਾਨ ਨਹੀਂ ਆ। ਤੇ ਜਿਹੜਾ ਮੋਥਾ ਮੁਰਕ ਡੀਲਾ ਵੱਖੋ ਵੱਖਰੇ ਇਹਦੀ ਹੈਗੀ ਆ ਏਰੀਆ ਦੇ ਵਿੱਚ ਵੱਖੋ ਵੱਖਰੇ ਨਾਂ ਨਾਲ ਜਾਣਿਆ ਜਾਂਦਾ। ਗੰਢੀ ਹੁੰਦੀ ਜੀ, ਇਹਦੇ ਗੰਢੀ ਬਣ ਜਾਂਦੀ ਆ, ਉਹ ਸਾਰੇ ਦਾ ਸਾਰਾ ਖਤਮ ਹੋ ਜਾਊਗਾ ਜੀ। ਧੰਨਵਾਦ ਜੀ।